ਇਹ ਅੱਜ ਕੱਲ੍ਹ YouTube ਤੇ ਨਾ ਬਹੁਤ ਵਾਇਰਲ ਹੋ ਰਿਹਾ ਸੀਗਾ ਕਿ ਤੁਸੀਂ ਨਾ ਐਗ ਦਾ ਜਿਹੜਾ ਹੈਗਾ, ਐਗ ਨੂੰ ਲਗਾਓ ਫੇਸ ਦੇ ਉੱਤੇ, ਇੱਕ ਤਰ੍ਹਾਂ ਉਹ ਪੀਲ ਦਾ ਕੰਮ ਕਰਦੀ ਹੈ। ਤੇ ਉਸ ਲੜਕੀ ਨੇ ਕੀ ਕੀਤਾ, ਉਹਨੇ ਸੇਮ ਇਦਾਂ ਹੀ ਲਗਾਇਆ। ਤੁਸੀਂ ਮੰਨੋਗੇ, ਉਸ ਪੇਸ਼ੈਂਟ ਦੀ ਸਕਿਨ ਬਰਨ ਹੋ ਗਈ ਕੰਪਲੀਟਲੀ ਔਰ ਉਸਦੇ ਫੇਸ ਦੇ ਉੱਤੇ ਰੈਡਨੈਸ ਪੂਰੀ, ਇਚਿੰਗ, ਬਰਨਿੰਗ, ਮਤਲਬ ਬੁਰੀ ਤਰੀਕੇ ਨਾਲ ਬਰਨ ਹੋ ਗਈ। ਡਾਰਕ ਸਰਕਲਸ ਹੋ ਗਏ, ਬਲੈਮਿਸ਼ਸ, ਦਾਗ ਧੱਬੇ ਹੋ ਗਏ, ਡੈਂਡਰਫ ਹੋ ਗਿਆ, ਹੇਅਰ ਫਾਲ ਹੋ ਗਿਆ। ਇਸ ਤਰ੍ਹਾਂ ਦੇ ਸਾਡੇ ਕੋਲ ਬਹੁਤ ਸਾਰੇ ਪੇਸ਼ੈਂਟਸ ਹਨ।
ਇਹ ਜਿਹੜੇ ਸਕਿਨ ਦੀਆਂ ਪ੍ਰੋਬਲਮਸ ਨੇ, ਇਹ ਇੰਟਰਨਲੀ ਹੁੰਦੀਆਂ ਨੇ, ਨੋਟ ਐਕਸਟਰਨਲੀ।
ਕਿ ਆਪਾਂ ਹਮੇਸ਼ਾ, ਆਪਾਂ ਨੂੰ ਐ ਲੱਗਦਾ ਕਿ ਜਿਹੜੀ ਪ੍ਰੋਬਲਮ ਹੈ ਉੱਪਰੋਂ ਹੈ, ਬਟ ਐਕਚੁਅਲ 'ਚ ਕੀ ਹੁੰਦਾ ਹੈ ਕਿ ਜਿਹੜੀ ਪ੍ਰੋਬਲਮ ਹੈ ਇਹ ਇੰਟਰਨਲ ਹੁੰਦੀ ਹੈ। ਆਪਾਂ ਨੂੰ ਛੋਟਾ ਜਿਹਾ pimple ਹੁੰਦਾ, ਠੀਕ ਹੈ, ਆਪਾਂ ਕੀ ਕਰਦੇ ਹਾਂ, ਇੱਕ ਕਰੀਮ ਲਗਾ ਲੈਂਦੇ ਹਾਂ ਔਰ ਇੱਕ ਟਾਈਮ ਤੇ ਆ ਕੇ ਉਹ pimple ਸੈਟਲ ਵੀ ਹੋ ਜਾਂਦਾ। ਮੈਂ ਇਹ ਨਹੀਂ ਕਹਿੰਦੀ ਕਿ ਨਹੀਂ ਹੁੰਦਾ ਹੈਗਾ, ਬਟ ਕੁਝ ਦਿਨਾਂ ਬਾਅਦ ਆਪਾਂ ਦੇਖਾਂਗੇ ਉਹ ਫੇਰ ਆ ਜਾਂਦਾ। ਸਾਡੀ ਜਿਹੜੀ ਇਹ ਮੈਡੀਸਨ ਹੈ, ਇਹਦੇ ਵਿੱਚ 3 ਡਿਫਰੈਂਟ ਟਾਈਪਸ ਦੇ ਸਟੈਮ ਸੈਲਸ ਪਾਏ ਗਏ ਨੇ, ਕੀੜਾ ਜੜੀ ਪਾਈ ਗਈ ਹੈ ਤੇ ਹੋਰ ਅਲੱਗ-ਅਲੱਗ ਤਰ੍ਹਾਂ ਦੀਆਂ ਡਿਫਰੈਂਟ ਜੜੀ ਬੂਟੀਆਂ ਦਾ ਮਿਸ਼ਰਣ ਕਰਕੇ ਪ੍ਰੋਪਰਲੀ ਅਸੀਂ ਆਯੁਰਵੈਦਿਕ ਵਿਧੀ ਦੇ ਅਨੁਸਾਰ ਮਾਡਰਨ ਟੈਕਨੋਲੋਜੀ ਦਾ ਯੂਜ਼ ਕਰਕੇ ਇਹ ਮੈਡੀਸਨ ਨੂੰ ਅਸੀਂ ਤਿਆਰ ਕੀਤਾ ਗਿਆ। ਸਾਡੀ ਜੋ ਇਹ ਮੈਡੀਸਨ ਹੈ, ਉਸੇ ਰੂਟ ਕਾਜ਼ ਤੇ ਕੰਮ ਕਰਦੀ ਹੈ, ਅੰਦਰ ਤੋਂ ਬਿਮਾਰੀ ਨੂੰ ਜੜ ਤੋਂ ਕੱਢਦੀ ਹੈ। ਔਰ ਇਹ ਐਦਾਂ ਤਾਂ ਹੈ ਨਹੀਂ ਕਿ ਅਸੀਂ ਵੀ ਦਵਾਈਆਂ ਜੜੀ ਬੂਟੀਆਂ ਦਾ ਮਿਸ਼ਰਣ ਕੀਤਾ ਤੇ ਮਾਰਕੀਟ 'ਚ ਲਾਂਚ ਕਰਤੀ। ਅਸੀਂ ਇਸ ਮੈਡੀਸਨ ਨੂੰ ਲੈਬ ਟੈਸਟ ਕਰਾਇਆ, ਠੀਕ ਹੈ, ਗਵਰਨਮੈਂਟ ਦੇ ਜਿੰਨੇ ਵੀ ਜਿਹੜੇ ਹੈਗੇ ਅਦਾਰੇ ਹੈਗੇ ਆ ਮੁੱਖ, ਜਿਵੇਂ ਆਯੂਸ਼ ਹੋ ਗਿਆ, ਤੇ ਇਹਨਾਂ ਸਾਰਿਆਂ ਤੋਂ ਅਸੀਂ ਮਾਨਤਾ ਪ੍ਰਾਪਤ ਕਰਨ ਤੋਂ ਬਾਅਦ, ਲੈਬ ਟੈਸਟ ਕਰਨ ਤੋਂ ਬਾਅਦ ਹੀ ਮਾਰਕੀਟ ਦੇ ਵਿੱਚ ਉਤਾਰਿਆ। ਜਿਹਨੇ ਬਿਮਾਰੀ ਨੂੰ ਜੜ ਤੋਂ ਕੱਢ ਦੇਣਾ ਹੈ, ਇੰਨਾ ਪਤਾ ਲੱਗ ਗਿਆ ਕਿ ਇੰਨੇ ਰੁਪਈਏ ਦੇ ਵਿੱਚ ਜਿਹੜੀ ਸਾਡੀ ਬਿਮਾਰੀ ਹੈ ਠੀਕ ਹੋ ਜਾਏਗੀ, ਤਾਂ ਮੈਨੂੰ ਨਹੀਂ ਲੱਗਦਾ ਕਿ ਕਿਸੇ ਬੰਦੇ ਦੇ ਲਈ ਆਪਣੇ ਸਰੀਰ ਤੋਂ ਵੱਧ ਕੇ ਪੈਸਾ ਹੋ ਜਾਏ।
ਜਿਵੇਂ ਜਿਵੇਂ ਸਾਡਾ ਲਾਈਫ ਸਟਾਈਲ ਬਦਲ ਰਿਹਾ ਹੈ, ਉਸ ਦੇ ਨਾਲ ਨਾਲ ਕਈ ਤਰ੍ਹਾਂ ਦੇ ਨੁਕਸਾਨ ਵੀ ਸਾਨੂੰ ਝੱਲਣੇ ਪੈ ਰਹੇ ਨੇ। ਅੱਜ ਕੱਲ੍ਹ ਦੀ ਇੰਨੀ ਜ਼ਿਆਦਾ ਬਿਜ਼ੀ ਲਾਈਫ ਦੇ ਵਿੱਚ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਨੂੰ ਸੱਦਾ ਦੇ ਰਹੇ ਹਾਂ, ਜਿਨ੍ਹਾਂ ਦੇ ਵਿੱਚ ਸਕਿਨ ਦੀਆਂ ਪ੍ਰੋਬਲਮਸ ਦੀ ਗੱਲ ਕਰੀਏ ਤਾਂ ਬੇਹੱਦ ਜ਼ਿਆਦਾ ਜਿਹੜੀਆਂ ਨੇ ਉਹ ਹੋ ਰਹੀਆਂ ਨੇ। ਇਸ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਵਕਤ ਏਪੈਕਸ ਤੋਂ ਡਾਕਟਰ ਮਨਿੰਦਰ ਚੀਮਾ ਮੌਜੂਦ ਨੇ। ਸਤਿ ਸ਼੍ਰੀ ਅਕਾਲ ਡਾਕਟਰ।
ਸਤਿ ਸ਼੍ਰੀ ਅਕਾਲ ਮੈਮ।
ਡਾਕਟਰ, ਜਿਵੇਂ ਮੈਂ ਗੱਲ ਕੀਤੀ ਕਿ ਅੱਜ ਕੱਲ੍ਹ ਸਕਿਨ ਦੀਆਂ ਬਹੁਤ ਸਾਰੀਆਂ ਪ੍ਰੋਬਲਮਸ ਹੋ ਰਹੀਆਂ, ਜਿੱਦਾਂ ਦਾ ਲਾਈਫ ਸਟਾਈਲ ਹੋ ਗਿਆ ਹੋਇਆ, ਤੁਸੀਂ ਬਹੁਤ ਸਾਰੀਆਂ ਆਪਣੀਆਂ ਮੈਡੀਸਿਨਸ ਲੈ ਕੇ ਆਏ ਹੋ। ਇਹ ਤੁਹਾਡੀਆਂ ਮੈਡੀਸਿਨਸ ਵਰਕ ਕਿਵੇਂ ਕਰਦੀਆਂ ਔਰ ਕਿਹੜੀ ਕਿਹੜੀ ਰੋਗ ਨੂੰ ਜਿਹੜਾ ਹੈ ਉਹ ਖਤਮ ਕਰਦੀਆਂ?
ਦੇਖੋ, ਅਸੀਂ ਜਿੰਨੀ ਵੀ ਟਾਈਪ ਦੀਆਂ ਸਕਿਨ ਪ੍ਰੋਬਲਮਸ ਹੈ, ਉਹਦੇ ਲਈ ਇੱਕ ਪ੍ਰੋਪਰ ਅਸੀਂ ਕਿੱਟ ਤਿਆਰ ਕੀਤੀ ਹੈ, ਜਿਹਦੇ ਵਿੱਚ ਖਾਣ ਵਾਲੀ, ਪੀਣ ਵਾਲੀ ਮੈਡੀਸਨ ਹੈ।
ਤੇ ਦੇਖੋ, ਇਹ ਲਗਭਗ ਜਿਵੇਂ 40 ਪ੍ਰਕਾਰ ਦੇ ਚਰਮ ਰੋਗ ਨੇ ਜਿਨ੍ਹਾਂ ਨੂੰ ਆਪਾਂ ਨੂੰ ਸਕਿਨ ਪ੍ਰੋਬਲਮਸ ਕਹਿੰਦੇ ਆ, ਜਿਵੇਂ ਕਿ ਪਿੰਪਲਸ ਹੋ ਗਏ, ਡੈਂਡਰਫ ਹੋ ਗਿਆ, ਸੋਰੀਐਸਿਸ ਹੋ ਗਈ, ਦਾਗ ਧੱਬੇ, ਪਿਗਮੈਂਟੇਸ਼ਨ, ਬਲੈਮਿਸ਼ਸ, ਮਤਲਬ ਸਿਰ ਤੋਂ ਲੈ ਕੇ ਜਿਹੜੀ ਸਟਾਰਟ ਹੁੰਦੀ ਹੈ ਇੱਕ ਛੋਟੇ ਜਿਹੇ pimple ਤੋਂ, ਮਤਲਬ ਕੋਈ ਵੀ ਸਕਿਨ ਦੀ ਪ੍ਰੋਬਲਮ ਹੈ, ਉਹਨੂੰ ਇਹ ਕੀ ਕਰਦੀ ਹੈ, ਜੜੋਂ ਕੱਢਦੀ ਹੈ। ਦੇਖੋ, ਜਿਹੜੀ ਸਾਡੀ ਪੀਣ ਵਾਲੀ ਦਵਾਈ ਹੈ, ਉਹ ਇੱਕ ਬਲੱਡ ਪਿਊਰੀਫਾਇਰ ਦਾ ਕੰਮ ਕਰਦੀ ਹੈ, ਜੋ ਸਾਡੇ ਖੂਨ ਦੇ ਵਿੱਚ ਜਿੰਨੇ ਵੀ ਟੌਕਸਿਨਸ ਨੇ, ਜਿੰਨੀ ਵੀ ਗੰਦਗੀ ਹੈ, ਉਹਨੂੰ ਸਾਡੀ ਜਿਹੜੀ ਬਾਡੀ ਚੋਂ ਬਾਹਰ ਕੱਢਦੀ ਹੈ। ਬਾਕੀ ਜੋ ਸਾਡੀ ਖਾਣ ਵਾਲੀ ਦਵਾਈ ਹੈ, ਉਹਨੇ ਕੀ ਕਰਨਾ, ਸਾਡੀ ਬਾਡੀ ਦੇ ਵਿੱਚ ਜਿੰਨੇ ਵੀ ਤਰ੍ਹਾਂ ਦੇ ਡੈੱਡ ਸੈਲਸ ਪਏ ਨੇ, ਕੋਈ ਵੀ ਖਰਾਬ ਸੈੱਲ ਹੈ ਜਾਂ ਕੋਈ ਡੈਮੇਜਡ ਸੈੱਲ ਹੈ, ਉਹਨੂੰ ਡੈੱਡ ਸੈਲਸ ਨੂੰ ਬਾਹਰ ਕੱਢ ਕੇ ਤੇ ਡੈਮੇਜ ਸੈਲਸ ਨੂੰ ਹੀਲ ਕਰਕੇ ਤੇ ਨਵੇਂ ਸੈਲਸ ਦਾ ਨਿਰਮਾਣ ਕਰਕੇ ਕੀ ਕਰਨਾ ਹੈ, ਸਾਡੀ ਬਾਡੀ ਦੇ ਵਿੱਚੋਂ ਬਿਮਾਰੀ ਨੂੰ ਕੱਢਣਾ। ਹੁਣ ਦੇਖੋ, ਜਦੋਂ ਸਾਡੀ ਜਿਹੜੀ ਸਕਿਨ ਦੇ ਵਿੱਚੋਂ ਡੈੱਡ ਸੈਲਸ ਨਿਕਲ ਗਏ, ਟੌਕਸਿਨਸ ਨਿਕਲ ਗਏ, ਸਾਡਾ ਬਲੱਡ ਹੈ ਜਿਹੜਾ ਉਹ ਪਿਊਰੀਫਾਈ ਹੋ ਗਿਆ, ਤਾਂ ਜਿਹੜੀ ਬਿਮਾਰੀ ਹੈ ਉਹ ਆਟੋਮੈਟਿਕ ਹੀ ਨਿਕਲ ਜਾਂਦੀ ਹੈ।
ਮਤਲਬ ਇਹ ਜਿਹੜੇ ਸਕਿਨ ਦੀਆਂ ਪ੍ਰੋਬਲਮਸ ਨੇ, ਇਹ ਇੰਟਰਨਲੀ ਹੁੰਦੀਆਂ ਨੇ, ਨੋਟ ਐਕਸਟਰਨਲੀ?
ਬਿਲਕੁਲ ਬਿਲਕੁਲ। ਦੇਖੋ, ਹੁਣ ਤੁਸੀਂ ਖੁਦ ਦੇਖਿਆ ਹੋਵੇਗਾ ਕਿ ਆਪਾਂ ਪਰਸਨਲੀ ਵੀ ਐਕਸਪੀਰੀਅੰਸ ਕਰਦੇ ਹਾਂ, ਆਪਾਂ ਨੂੰ ਕੋਈ ਸਕਿਨ ਪ੍ਰੋਬਲਮ ਹੁੰਦੀ ਹੈ ਤਾਂ ਆਪਾਂ ਕੀ ਕਰਦੇ, ਸਭ ਤੋਂ ਪਹਿਲਾਂ ਕਰੀਮਸ ਵੱਲ ਜਾਂਦੇ ਹਾਂ, ਲੋਕਲੀ ਅਪਲਾਈ ਕਰਨ ਜਾਂਦੇ ਹਾਂ।
ਉਹ ਕਿਉਂਕਿ ਇਹ ਲੱਗਦਾ ਕਿ ਸ਼ਾਇਦ ਐਕਸਟਰਨਲ ਹੈ, pimple ਹੋ ਗਿਆ ਤਾਂ ਐਕਸਟਰਨਲ ਹੈ, ਉਹਦੇ ਤੇ ਕੁਝ ਵੀ ਆਪਾਂ ਕੋਈ ਕਰੀਮ ਅਪਲਾਈ ਕਰ ਲੈਂਦੇ ਹਾਂ।
ਬਿਲਕੁਲ ਬਿਲਕੁਲ, ਮੈਂ ਉਹੀ ਤੁਹਾਨੂੰ ਦੱਸ ਰਹੀ ਹਾਂ ਨਾ ਕਿ ਆਪਾਂ ਹਮੇਸ਼ਾ ਆਪਾਂ ਨੂੰ ਐ ਲੱਗਦਾ ਕਿ ਜਿਹੜੀ ਪ੍ਰੋਬਲਮ ਹੈ ਉੱਪਰੋਂ ਹੈ, ਬਟ ਐਕਚੁਅਲ 'ਚ ਕੀ ਹੁੰਦਾ ਹੈ ਕਿ ਜਿਹੜੀ ਪ੍ਰੋਬਲਮ ਹੈ ਇਹ ਇੰਟਰਨਲ ਹੁੰਦੀ ਹੈ। ਸਾਡੀ ਜੋ ਇਹ ਮੈਡੀਸਨ ਹੈ ਉਸੇ ਰੂਟ ਕਾਜ਼ ਤੇ ਕੰਮ ਕਰਦੀ ਹੈ, ਅੰਦਰ ਤੋਂ ਬਿਮਾਰੀ ਨੂੰ ਜੜ ਤੋਂ ਕੱਢਦੀ ਹੈ। ਕਿਉਂਕਿ ਤੁਸੀਂ ਦੇਖਿਆ ਹੀ ਹੋਏਗਾ ਕਿ ਆਪਾਂ ਨੂੰ ਛੋਟਾ ਜਿਹਾ pimple ਹੁੰਦਾ, ਠੀਕ ਹੈ, ਆਪਾਂ ਕੀ ਕਰਦੇ ਹਾਂ, ਇੱਕ ਕਰੀਮ ਲਗਾ ਲੈਂਦੇ ਹਾਂ ਔਰ ਇੱਕ ਟਾਈਮ ਤੇ ਆ ਕੇ ਉਹ pimple ਸੈਟਲ ਵੀ ਹੋ ਜਾਂਦਾ। ਮੈਂ ਇਹ ਨਹੀਂ ਕਹਿੰਦੀ ਕਿ ਨਹੀਂ ਹੁੰਦਾ ਹੈਗਾ, ਬਟ ਕੁਝ ਦਿਨਾਂ ਬਾਅਦ ਆਪਾਂ ਦੇਖਾਂਗੇ ਉਹ ਫੇਰ ਆ ਜਾਂਦਾ, ਕਿਉਂਕਿ ਆਪਾਂ ਨੇ ਸਿਰਫ ਉੱਪਰੋਂ ਉੱਪਰੋਂ ਟ੍ਰੀਟਮੈਂਟ ਕੀਤਾ, ਇੰਟਰਨਲ ਤਾਂ ਆਪਾਂ ਕੁਝ ਕੀਤਾ ਹੀ ਨਹੀਂ ਹੈਗਾ। ਤੇ ਇਹ ਸਾਡੀ ਮੈਡੀਸਨ ਨੇ ਇਹੀ ਕੰਮ ਕਰਨਾ, ਬਿਮਾਰੀ ਦੇ ਜਿਹੜੀ ਹੈਗੀ ਜੜ ਹੀ ਖਤਮ ਕਰ ਦੇਣੀ ਹੈ।
ਅੱਛਾ, ਇੰਨੇ ਜ਼ਿਆਦਾ ਪ੍ਰੋਡਕਟਸ ਆਏ ਹੋਏ ਆ ਮਾਰਕੀਟ ਦੇ ਵਿੱਚ, ਤੁਹਾਡੀ ਮੈਡੀਸਿਨ ਉਹਦੇ ਤੋਂ ਵੱਖਰੀ ਕਿਵੇਂ ਹੈ?
ਸਭ ਤੋਂ ਪਹਿਲੀ ਗੱਲ ਤਾਂ ਦੇਖੋ, ਇਹ ਆਯੁਰਵੈਦਿਕ ਹੈ ਤੇ ਦੂਜੀ ਗੱਲ ਜਿਹੜੀ ਇਹ ਮੈਡੀਸਨ ਹੈ ਸਾਡੀ ਸਟੈਮ ਸੈੱਲ ਬੇਸਡ ਮੈਡੀਸਨ ਹੈ। ਸਾਡੀ ਜਿਹੜੀ ਇਹ ਮੈਡੀਸਨ ਹੈ ਇਹਦੇ ਵਿੱਚ 3 ਡਿਫਰੈਂਟ ਟਾਈਪਸ ਦੇ ਸਟੈਮ ਸੈਲਸ ਪਾਏ ਗਏ ਨੇ, ਕੀੜਾ ਜੜੀ ਪਾਈ ਗਈ ਹੈ ਤੇ ਹੋਰ ਅਲੱਗ-ਅਲੱਗ ਤਰ੍ਹਾਂ ਦੀਆਂ ਡਿਫਰੈਂਟ ਜੜੀ ਬੂਟੀਆਂ ਦਾ ਮਿਸ਼ਰਣ ਕਰਕੇ ਪ੍ਰੋਪਰਲੀ ਅਸੀਂ ਆਯੁਰਵੈਦਿਕ ਵਿਧੀ ਦੇ ਅਨੁਸਾਰ ਮਾਡਰਨ ਟੈਕਨੋਲੋਜੀ ਦਾ ਯੂਜ਼ ਕਰਕੇ ਇਹ ਮੈਡੀਸਨ ਨੂੰ ਅਸੀਂ ਤਿਆਰ ਕੀਤਾ ਗਿਆ। ਔਰ ਇਹ ਐਦਾਂ ਤਾਂ ਹੈ ਨਹੀਂ ਕਿ ਅਸੀਂ ਵੀ ਦਵਾਈਆਂ ਜੜੀ ਬੂਟੀਆਂ ਦਾ ਮਿਸ਼ਰਣ ਕੀਤਾ ਤੇ ਮਾਰਕੀਟ 'ਚ ਲਾਂਚ ਕਰਤੀ। ਅਸੀਂ ਇਸ ਮੈਡੀਸਨ ਨੂੰ ਲੈਬ ਟੈਸਟ ਕਰਾਇਆ, ਠੀਕ ਹੈ, ਗਵਰਨਮੈਂਟ ਦੇ ਜਿੰਨੇ ਵੀ ਜਿਹੜੇ ਹੈਗੇ ਅਦਾਰੇ ਹੈਗੇ ਆ ਮੁੱਖ, ਜਿਵੇਂ ਆਯੂਸ਼ ਹੋ ਗਿਆ, ਤੇ ਇਹਨਾਂ ਸਾਰਿਆਂ ਤੋਂ ਅਸੀਂ ਮਾਨਤਾ ਪ੍ਰਾਪਤ ਕਰਨ ਤੋਂ ਬਾਅਦ, ਲੈਬ ਟੈਸਟ ਕਰਨ ਤੋਂ ਬਾਅਦ ਹੀ ਮਾਰਕੀਟ ਦੇ ਵਿੱਚ ਉਤਾਰਿਆ।
ਓਕੇ, ਫਿਰ ਇਹ ਜਿਹੜੀ ਪ੍ਰੋਪਰ ਤੁਹਾਡੀ ਇੰਨੀ ਕਿੱਟ ਹੈ, ਕਾਫੀ ਐਕਸਪੈਂਸਿਵ ਵੀ ਹੋਊਗੀ, ਕਿਉਂਕਿ ਜਿੱਦਾਂ ਅਸੀਂ ਮਾਰਕੀਟ ਦੇ ਵਿੱਚ ਪ੍ਰੋਡਕਟ ਕੋਈ ਵੀ ਲੈਂਦੇ, ਉਹ ਬਹੁਤ ਐਕਸਪੈਂਸਿਵ ਹੁੰਦਾ ਹੈ, ਤੇ ਫਿਰ ਤੁਸੀਂ ਪੂਰੀ ਕਿੱਟ ਇਹ ਵੀ ਆਮ ਵਿਅਕਤੀ ਤਾਂ ਅਫੋਰਡ ਨਹੀਂ ਕਰ ਪਾਉਂਦਾ ਹੋਊਗਾ।
ਦੇਖੋ ਮੈਮ, ਤੁਸੀਂ ਅਗਰ ਕਿਸੇ ਡਰਮੈਟੋਲੋਜਿਸਟ ਕੋਲ ਚਲੇ ਜਾਓਗੇ ਨਾ, ਤਾਂ ਤੁਸੀਂ ਮੰਨੋ ਨਾ ਮੰਨੋ, ਜਾ ਕੇ 5 ਤੋਂ 6 ਹਜ਼ਾਰ ਤੋਂ ਘੱਟ ਤੁਹਾਡੀ ਮੈਡੀਸਨ ਨਹੀਂ ਆਉਂਦੀ ਹੈਗੀ। ਬਟ ਜਿਹੜੀ ਉਹ ਮੈਡੀਸਨ ਹੈ, ਉਸ ਚੀਜ਼ ਦੇ ਇੱਕ ਵਾਰੀ ਤਾਂ ਆਪਾਂ ਨੂੰ ਲੱਗਦਾ ਕਿ ਫਾਇਦੇ ਕਰਤੇ, ਬਟ ਉਹ ਅਗਰ ਲੌਂਗ ਟਰਮ ਚੱਲੀ ਜਾਵੇ ਤਾਂ ਉਸ ਚੀਜ਼ ਦੇ ਬਹੁਤ ਨੁਕਸਾਨ ਹੁੰਦੇ ਆ। ਹੁਣ ਤੁਸੀਂ ਖੁਦ ਦੇਖਿਆ ਹੋਵੇਗਾ, ਅੱਜ ਕੱਲ੍ਹ ਕਿੰਨਾ ਟ੍ਰੈਂਡਿੰਗ ਹੈ, ਕੈਮੀਕਲ ਪੀਲਸ ਹੋ ਗਈਆਂ, ਬਹੁਤ ਜ਼ਿਆਦਾ ਇਹ ਟ੍ਰੈਂਡ ਦੇ ਵਿੱਚ ਚੱਲ ਰਹੀਆਂ, ਲੇਜ਼ਰ ਟਰੀਟਮੈਂਟ ਹੋ ਗਿਆ। ਇਹ ਜਿਹੜੀਆਂ ਪ੍ਰੋਬਲਮ, ਇਹ ਜਿਹੜੀਆਂ ਜਿਹੜੇ ਪ੍ਰੋਸੀਜਰਸ ਨੇ, ਇੱਕ ਟਾਈਮ ਤੇ ਤਾਂ ਇਹ ਬਹੁਤ ਅੱਛਾ ਫੀਲ ਕਰਾਉਂਦੀਆਂ ਸਕਿਨ ਨੂੰ, ਆਪਾਂ ਨੂੰ ਐਂ ਲੱਗਦਾ ਕਿ ਆਪਾਂ ਪਤਾ ਨਹੀਂ ਕਿੰਨਾ ਗਲੋ ਕਰ ਰਹੇ ਹਾਂ, ਠੀਕ ਹੈ।
ਗਲੋ ਕਰ ਰਹੇ ਹਾਂ।
ਬਟ ਲੋਕਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਇਹਨਾਂ ਨੂੰ ਫਿਰ ਪ੍ਰੋਪਰਲੀ ਸਿਟਿੰਗਸ ਦੇਣੀਆਂ ਪੈਂਦੀਆਂ। ਅਦਰਵਾਈਜ਼ ਅਗਰ ਤੁਸੀਂ ਸਿਟਿੰਗਸ ਨਹੀਂ ਨਾ ਦਿੰਦੇ ਹੈਗੇ, ਤਾਂ ਇਹ ਜਿਹੜੀ ਆਪਣੀ ਸਕਿਨ ਹੈ, ਇਹ ਹੋਰ ਖਰਾਬ ਕਰਦੀ ਜਾਂਦੀ ਹੈ। ਔਰ ਤੁਹਾਨੂੰ ਕੀ ਲੱਗਦਾ, ਜਿਹੜੀਆਂ ਇਹ ਸਿਟਿੰਗਸ ਨੇ ਬਹੁਤ ਜ਼ਿਆਦਾ ਮਤਲਬ ਸਸਤੀਆਂ ਨੇ? ਇੱਕ ਸਿਟਿੰਗ ਦਾ ਤੁਸੀਂ ਮੰਨ ਕੇ ਚੱਲੋਗੇ ਮਤਲਬ 10 ਤੋਂ 15 ਹਜ਼ਾਰ ਰੁਪਏ ਦਾ ਖਰਚਾ, ਰਿਜ਼ਲਟ ਫਿਰ ਵੀ ਨਹੀਂ ਮਿਲਦਾ।
ਈਜ਼ਲੀ।
ਬਟ ਅਗਰ ਪੇਸ਼ੈਂਟ ਸਾਡੀ ਇਹ ਜਿਹੜੀ ਇਹ ਮੈਡੀਸਨ ਹੈ ਇੱਕ ਵਾਰੀ ਲਏ, ਇਹਦਾ ਜਿਹੜਾ ਖਰਚਾ ਹੈ, ਪ੍ਰੋਪਰ ਜਿਹੜੀ ਕਿੱਟ ਅਸੀਂ ਬਣਾਈ ਹੈ, ਉਹ 6500 ਦੀ ਪੈਂਦੀ ਹੈ ਇੱਕ ਮੰਥ ਦੀ ਜਿਹੜੀ ਮੈਡੀਸਨ ਹੈਗੀ ਹੈ, ਠੀਕ ਹੈ। ਕੀ ਪੇਸ਼ੈਂਟ ਇਸ ਚੀਜ਼ ਨੂੰ ਨਹੀਂ ਲੈਣਾ ਚਾਹੇਗਾ? ਜਿਹਨੇ ਬਿਮਾਰੀ ਨੂੰ ਜੜ੍ਹ ਤੋਂ ਕੱਢ ਦੇਣਾ ਹੈ, ਇੰਨਾ ਪਤਾ ਲੱਗ ਗਿਆ ਕਿ ਇੰਨੇ ਰੁਪਈਏ ਦੇ ਵਿੱਚ ਜਿਹੜੀ ਸਾਡੀ ਬਿਮਾਰੀ ਹੈ ਠੀਕ ਹੋ ਜਾਏਗੀ, ਤਾਂ ਮੈਨੂੰ ਨਹੀਂ ਲੱਗਦਾ ਕਿ ਕਿਸੇ ਬੰਦੇ ਦੇ ਲਈ ਆਪਣੇ ਸਰੀਰ ਤੋਂ ਵੱਧ ਕੇ ਪੈਸਾ ਹੋ ਜਾਊਗਾ।
ਸੈਕਿੰਡ, ਆਯੁਰਵੇਦਾ ਦੇ ਕੋਈ ਸਾਈਡ ਇਫੈਕਟ ਨਹੀਂ ਹੁੰਦੇ?
ਬਿਲਕੁਲ, ਬਿਲਕੁਲ, ਬਿਲਕੁਲ। ਦੇਖੋ ਜੇ ਜਿਹੜੀ ਵੀ ਚੀਜ਼ ਨੂੰ ਤਰੀਕੇ ਦੇ ਨਾਲ ਲਿਆ ਜਾਵੇ, ਉਹ ਕਦੀ ਨੁਕਸਾਨ ਨਹੀਂ ਕਰਦੀ ਹੈਗੀ।
ਅੱਛਾ ਮੈਮ, ਆਪਾਂ ਸਕਿਨ ਪ੍ਰੋਬਲਮਸ ਦੀ ਗੱਲ ਕਰ ਰਹੇ ਹਾਂ, ਕਿਹੜੀਆਂ ਕਿਹੜੀਆਂ ਸਕਿਨ ਪ੍ਰੋਬਲਮਸ ਜਿਹੜੀਆਂ ਨੇ ਉਹ ਜ਼ਿਆਦਾ ਹੁੰਦੀਆਂ ਨੇ ਅੱਜ ਦੇ ਸਮੇਂ ਦੇ ਵਿੱਚ, ਔਰ ਤੁਹਾਡੇ ਕੋਲੇ ਕਿਵੇਂ ਕਿਵੇਂ ਦੇ ਪੇਸ਼ੈਂਟਸ ਆ ਰਹੇ?
ਮੈਮ ਦੇਖੋ, ਸਾਡੇ ਕੋਲੇ ਬੇਸਿਕਲੀ ਜਿਹੜੇ ਪੇਸ਼ੈਂਟਸ ਆਉਂਦੇ ਨੇ, ਡਾਰਕ ਸਰਕਲਸ ਹੋ ਗਏ, ਪਿਗਮੈਂਟੇਸ਼ਨ, ਬਲੈਮਿਸ਼ਸ, ਦਾਗ ਧੱਬੇ ਹੋ ਗਏ, ਡੈਂਡਰਫ ਹੋ ਗਿਆ, ਹੇਅਰ ਫਾਲ ਹੋ ਗਿਆ, ਔਰ ਮਤਲਬ ਸੋਰੀਐਸਿਸ ਸਭ ਤੋਂ ਇੱਕ ਬਹੁਤ ਅੱਜ ਕੱਲ੍ਹ ਸਾਡੇ ਕੋਲ ਇਸ ਤਰ੍ਹਾਂ ਦੇ ਪੇਸ਼ੈਂਟ ਆ ਰਹੇ ਆ, ਸੋਰੀਐਸਿਸ, ਐਗਜ਼ੀਮਾ ਹੋ ਗਿਆ, ਵਿਟਿਲੀਗੋ, ਇਸ ਤਰ੍ਹਾਂ ਦੇ ਸਾਡੇ ਕੋਲ ਬਹੁਤ ਸਾਰੇ ਪੇਸ਼ੈਂਟਸ ਆਉਂਦੇ ਨੇ।
ਅੱਛਾ ਮੈਮ, ਅਗਰ ਆਪਾਂ ਹੇਅਰ ਗਰੋਥ ਬੜੀ ਹੋ ਜਾਂਦੀ ਹੈ, ਫੇਸ਼ੀਅਲ ਹੇਅਰ ਗਰੋਥ ਹੋ ਜਾਂਦੀ ਆ।
ਹਾਂਜੀ।
ਅੱਛਾ, ਕਈ ਲੋਕ ਨਾ ਬੜਾ ਮਜ਼ਾਕ ਦੇ ਵਿੱਚ ਕਹਿ ਦਿੰਦੇ ਆ ਕਿ ਇਨਸਾਨ ਤਾਂ ਬਾਂਦਰਾਂ ਦੀ ਪ੍ਰਜਾਤੀ ਚੋਂ ਆਇਆ, ਕਿਸੇ ਕਿਸੇ ਦੇ ਹੋ ਜਾਂਦੀ ਹੈ, ਨੈਚੁਰਲ ਹੈ, ਔਰ ਉਹਦੇ ਲਈ ਕੀ ਸਾਡੇ ਕੋਲੇ ਬੜਾ ਈਜ਼ੀਲੀ ਵੇ ਹੈਗਾ, ਫੇਸ਼ੀਅਲ ਕਰਵਾ ਲਓ। ਪਰ ਉਹ ਇੱਕ ਬਿਮਾਰੀ ਹੈ।
ਦੇਖੋ, ਪਹਿਲਾਂ ਦੇਖੋ, ਅਗਰ ਕਿਸੇ ਦੇ ਫੇਸ਼ੀਅਲ ਹੇਅਰ ਗਰੋਥ ਹੈ, ਉਹਦਾ ਕਾਰਨ ਦੇਖਣਾ ਪਏਗਾ ਨਾ ਕਿ ਕਈ ਵਾਰੀ ਕੀ ਹੁੰਦਾ ਹੈ, ਜਿਵੇਂ ਅੱਜ ਕੱਲ੍ਹ PCOD ਦੀ ਪ੍ਰੋਬਲਮ ਕਾਫੀ ਕਾਮਨ ਹੈ, ਉਹਦੇ ਵਿੱਚ ਹਾਰਮੋਨ ਇੰਬੈਲੈਂਸ ਹੋ ਜਾਂਦਾ ਹੈ, ਉਹ ਗਰਲਜ਼ ਨੂੰ ਉਸ ਟਾਈਮ ਫੇਸ਼ੀਅਲ ਹੇਅਰ ਗਰੋਥ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਜਾਂਦੀ ਹੈ। ਰੀਜ਼ਨ ਦੇਖਣਾ ਪਏਗਾ ਨਾ ਕਿ ਆਪਾਂ ਨੂੰ ਰੀਜ਼ਨ ਕਿਉਂ ਹੈ, ਕਿਉਂ ਹੋ ਰਹੇ ਹੈ ਫੇਸ਼ੀਅਲ ਹੇਅਰ ਗਰੋਥ। ਐਦਾਂ ਤਾਂ ਹੈ ਨਹੀਂ ਹੁਣ ਨਾਰਮਲੀ ਕਿਸੇ ਦੇ ਐਦਾਂ ਤਾਂ ਆਉਂਦੇ ਨਹੀਂ ਫੇਸ਼ੀਅਲ ਹੇਅਰ ਗਰੋਥ, ਉਹਦੇ ਰੀਜ਼ਨ ਹੁੰਦੇ ਨੇ। ਪਹਿਲਾਂ ਉਹਦੇ ਰੀਜ਼ਨ ਨੂੰ ਜਾਣਿਆ ਜਾਏ ਔਰ ਫੇਰ ਹੀ ਟ੍ਰੀਟਮੈਂਟ ਵੱਲ ਜਾਇਆ ਜਾਏ। ਇਸ ਤਰ੍ਹਾਂ ਸੁਣੀਆਂ ਸੁਣਾਈਆਂ ਗੱਲਾਂ ਦੇ ਵਿੱਚ ਆ ਕੇ ਕੁਝ ਵੀ ਹੋਮ ਰੈਮੇਡੀਜ਼ ਕਰ ਲੈਣਾ, ਇਹ ਆਪਣੀ ਸਕਿਨ ਨੂੰ ਬਹੁਤ ਨੁਕਸਾਨ ਕਰਦਾ ਹੈ।
ਮੈਂ ਖੁਦ ਇੱਕ ਪਰਸਨਲੀ ਦੇਖਿਆ ਸੀਗਾ, ਇੱਕ ਪੇਸ਼ੈਂਟ ਆਈ, ਅੱਜ ਕੱਲ੍ਹ YouTube ਤੇ ਨਾ ਬਹੁਤ ਵਾਇਰਲ ਹੋ ਰਿਹਾ ਸੀਗਾ ਕਿ ਤੁਸੀਂ ਨਾ ਐਗ ਦਾ ਜਿਹੜਾ ਹੈਗਾ, ਐਗ ਨੂੰ ਲਗਾਓ ਫੇਸ ਦੇ ਉੱਤੇ, ਇੱਕ ਤਰ੍ਹਾਂ ਉਹ ਪੀਲ ਦਾ ਕੰਮ ਕਰਦੀ ਹੈ ਤੇ ਉਹ ਇੱਦਾਂ ਇੱਦਾਂ।
ਪੀਲ ਦਾ।
ਉਸ ਲੜਕੀ ਨੇ ਕੀ ਕੀਤਾ, ਉਹਨੇ ਸੇਮ ਇੱਦਾਂ ਹੀ ਲਗਾਇਆ। ਤੁਸੀਂ ਮੰਨੋਗੇ, ਉਸ ਪੇਸ਼ੈਂਟ ਦੀ ਸਕਿਨ ਬਰਨ ਹੋ ਗਈ ਕੰਪਲੀਟਲੀ, ਮਤਲਬ ਔਰ ਉਸਦੇ ਫੇਸ ਦੇ ਉੱਤੇ ਰੈਡਨੈਸ ਪੂਰੀ, ਇਚਿੰਗ, ਬਰਨਿੰਗ, ਮਤਲਬ ਬੁਰੀ ਤਰੀਕੇ ਨਾਲ ਬਰਨ ਹੋ ਗਈ ਹੈ।
ਸਿਰਫ ਐਗ ਅਪਲਾਈ ਕਰਨ ਦੇ ਨਾਲ?
ਬਿਲਕੁਲ ਬਿਲਕੁਲ। ਜ਼ਰੂਰੀ ਨਹੀਂ ਹੈ ਕਿ ਜੋ ਚੀਜ਼ ਤੁਹਾਨੂੰ ਸੂਟ ਕਰ ਰਹੀ ਹੈ, ਉਹ ਦੂਜੇ ਬੰਦੇ ਨੂੰ ਵੀ ਸੂਟ ਕਰੇ।
ਹਰ ਬੰਦੇ ਨੂੰ ਸੂਟ।
ਹਰ ਬੰਦੇ ਦੀ ਸਕਿਨ ਡਿਫਰੈਂਟ ਹੁੰਦੀ ਹੈ। ਇਸ ਕਰਕੇ ਬਿਲਕੁਲ ਅੰਨ੍ਹੇਵਾਹੀ ਅਗਰ ਤੁਸੀਂ ਉਸ ਚੀਜ਼ ਨੂੰ ਮੰਨ ਕੇ YouTube ਤੇ ਜਾਂ Google ਤੇ ਜੋ ਤੁਸੀਂ ਦੇਖਦੇ ਹੋ, ਹਰ ਚੀਜ਼ ਨਹੀਂ ਅਪਲਾਈ ਕਰਨੀ ਚਾਹੀਦੀ। ਆਪਣੀ ਸਕਿਨ ਇੱਕ ਬਹੁਤ ਸੌਫਟ ਆਰਗਨ ਹੈ ਆਪਣੀ ਬਾਡੀ ਦਾ।
ਅੱਛਾ, ਇਹ ਹੋਮ ਰੈਮੇਡੀਜ਼ ਦਾ ਤੁਸੀਂ ਜ਼ਿਕਰ ਕੀਤਾ, ਮੋਸਟਲੀ ਕੀ ਅਸੀਂ ਕਹਿ ਦਿੰਦੇ ਹੁੰਦੇ ਆ, ਅੱਛਾ ਸਾਡੇ ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ, ਉਹ ਵੀ ਸਾਨੂੰ ਅਕਸਰ ਕਹਿ ਦਿੰਦੇ ਹੁੰਦੇ ਆ ਕਿ ਦਾਦੀਆਂ ਨਾਨੀਆਂ ਦੇ ਨੁਸਖੇ ਜਿਹੜੇ ਹੈਗੇ ਆ ਨਾ, ਕਹਿੰਦੇ ਕਿ ਇਹਨਾਂ ਕੈਮੀਕਲਸ ਵੱਲ ਕਿਉਂ ਜਾਣਾ, ਉਹ ਇਸਤੇਮਾਲ ਕਰੋ। ਔਰ ਉੱਦਾਂ ਦੀਆਂ ਹੀ ਵੀਡੀਓਜ਼ ਸਾਨੂੰ YouTube ਤੇ ਵਿਖ ਜਾਂਦੀਆਂ, ਅਸੀਂ ਅਪਲਾਈ ਵੀ ਕਰਨੀਆਂ ਸ਼ੁਰੂ ਕਰ ਦਿੰਦੇ ਹੁੰਦੇ ਹਾਂ। ਉਹ ਕਿੰਨੀਆਂ ਕੁ ਸਾਈਡ ਇਫੈਕਟ ਰਹਿਣ ਵਾਲੇ?
ਮੈਂ ਤੁਹਾਨੂੰ ਹੁਣੇ ਜਿਵੇਂ ਦੱਸਿਆ ਵੀ ਹਰ ਰੈਮੇਡੀ ਸਹੀ ਹੋਵੇ ਆਪਣੇ ਲਈ, ਉਹ ਜ਼ਰੂਰੀ ਨਹੀਂ ਹੈ। ਹਾਂ, ਕੁਝ ਚੀਜ਼ਾਂ ਹੁੰਦੀਆਂ ਨੇ ਜੋ ਆਪਣੇ ਦਾਦੀਆਂ ਨਾਨੀਆਂ ਨੇ ਸਾਨੂੰ ਦੱਸੇ ਹੋਏ ਨੇ। ਜਿਵੇਂ ਸਭ ਤੋਂ ਕਾਮਨ ਤਾਂ ਕੀ ਹੈ, ਅਗਲੇ ਕਹਿ ਦਿੰਦੇ ਨੇ ਹਲਦੀ ਬੇਸਨ ਦਾ ਪੇਸਟ ਲਗਾ ਲਓ, ਠੀਕ ਹੈ।
ਹਾਂ।
ਹਲਦੀ ਇੱਕ ਐਂਟੀਸੈਪਟਿਕ ਵੀ ਹੈ, ਐਂਟੀ ਇਨਫਲੇਮੇਟਰੀ ਵੀ ਹੈ ਔਰ ਜਿਹੜੀ ਹੈਗੀ ਹੈ ਸੂਦ ਵੀ ਕਰਦੀ ਹੈ, ਠੀਕ ਹੈ। ਇਸ ਕਰਕੇ ਉਹਦੇ ਨਾਲ ਕਹਿੰਦੇ ਨੇ ਕੰਪਲੈਕਸ਼ਨ ਵੀ ਅੱਛਾ ਹੁੰਦਾ। ਹੁਣ ਜੇ ਤੁਸੀਂ ਕਹਿ ਦੋ ਕਿ ਕਿਸੇ ਦਾ ਰੰਗ ਬਦਲਿਆ ਜਾਏ, ਠੀਕ ਹੈ, ਉਹ ਤਾਂ ਪੋਸੀਬਲ ਨਹੀਂ ਹੈਗਾ। ਕਹਿਣ ਨੂੰ ਚਾਹੇ ਜੋ ਮਰਜ਼ੀ ਹੋਵੇ, ਅੱਜ ਕੱਲ੍ਹ ਬਹੁਤ ਟ੍ਰੈਂਡਿੰਗ 'ਚ ਹੈ ਗਲੂਟਾਥਾਇਨ ਟਰੀਟਮੈਂਟਸ, ਬਟ ਲੋਕਾਂ ਨੂੰ ਇਹ ਨਹੀਂ ਪਤਾ ਕਿ ਇਸ ਚੀਜ਼ ਦੇ ਆਪਣੇ ਲਿਵਰ ਔਰ ਆਪਣੀ ਕਿਡਨੀਜ਼ ਤੇ ਬਹੁਤ ਸਾਈਡ ਇਫੈਕਟਸ ਨੇ। ਇਸ ਕਰਕੇ ਪਹਿਲਾਂ ਕੁਝ ਵੀ ਕਰਾਉਣ ਤੋਂ ਪਹਿਲਾਂ ਉਸ ਚੀਜ਼ ਦੇ ਫਾਇਦੇ ਨੁਕਸਾਨ ਜ਼ਰੂਰ ਜਾਣ ਲਏ, ਫੇਰ ਹੀ ਇਸ ਚੀਜ਼ ਵੱਲ ਜਾਇਆ ਜਾਏ।
ਆ ਮੋਸਟਲੀ ਅਸੀਂ ਵੀਡੀਓਜ਼ ਦੇਖਦੇ ਹਾਂ, ਬਿਫੋਰ ਆਫਟਰ ਵਾਲੀਆਂ ਦਿਖਾਈਆਂ ਹੁੰਦੀਆਂ ਕਿ 5 ਮਿੰਟ ਦੇ ਵਿੱਚ ਵਿੱਚ ਰਿਜ਼ਲਟ ਪਾਓ।
ਹਾਂਜੀ ਹਾਂਜੀ ਇਹ ਜਿਹੜੇ 5 ਮਿੰਟ ਦੇ ਰਿਜ਼ਲਟਸ ਨੇ ਨਾ, ਇਹ ਆਪਾਂ ਨੂੰ ਨਹੀਂ ਪਤਾ ਇਹ ਆਪਣੇ ਸ਼ਾਇਦ 5 ਸਾਲ ਹੋਰ ਖਰਾਬ ਕਰ ਸਕਦੇ ਆ।
ਸੋ ਉਹ ਉਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ।
ਇਸੇ ਕਰਕੇ ਇਸੇ ਚੀਜ਼ ਵਾਸਤੇ ਹੀ ਅਸੀਂ ਇੱਕ ਮੈਡੀਸਨ ਜਿਹੜੀ ਆਪਣੀ ਹੈ ਤਿਆਰ ਕੀਤੀ ਹੈ, ਤਾਂ ਕਿ ਜਿਹੜੀ ਬਿਮਾਰੀ ਹੈ ਉਹ ਜੜੋਂ ਹੀ ਖਤਮ ਹੋ ਜਾਏ।
ਅੱਛਾ, ਇਹ ਤੁਹਾਡੀ ਮੈਡੀਸਿਨ ਨੂੰ ਲੈਣਾ ਕਿੱਦਾਂ ਹੁੰਦਾ ਹੈ? ਦੁੱਧ ਨਾਲ ਲੈਣਾ ਹੈ, ਪਾਣੀ ਨਾਲ ਲੈਣਾ ਹੈ, ਕਿਸ ਟਾਈਮ ਤੇ ਲੈਣਾ?
ਦੇਖੋ, ਜਿਹੜੀ ਮੈਡੀਸਨ ਹੈ ਇਹਨੂੰ ਲੈਣਾ ਤਾਂ ਪਾਣੀ ਨਾਲ ਹੀ ਹੈ, ਖਾਣ ਤੋਂ ਬਾਅਦ ਹੈਗਾ। ਜਿਹੜੀ ਸਾਡੇ ਕੈਪਸੂਲ ਨੇ, ਉਹਨਾਂ ਨੂੰ ਰੋਟੀ ਤੋਂ ਬਾਅਦ ਇੱਕ ਇੱਕ ਕੈਪਸੂਲ ਸਵੇਰੇ ਸ਼ਾਮ। ਪੀਣ ਵਾਲੀ ਦਵਾਈ ਮਤਲਬ ਜਿਹੜੀ ਹੈਗੀ ਹੈ ਪ੍ਰੋਬਲਮ ਤੇ ਵੀ ਕਈ ਵਾਰੀ ਡਿਪੈਂਡ ਕਰਦਾ। ਹੁਣ ਕਈਆਂ ਦੀ ਪ੍ਰੋਬਲਮ ਥੋੜ੍ਹੀ ਹੁੰਦੀ ਹੈ, ਉਹਨਾਂ ਨੂੰ ਖਾਣ ਵਾਲੀ ਦਵਾਈ ਅਸੀਂ ਇੱਕ ਟਾਈਮ ਵੀ ਦੇ ਦਿੰਦੇ ਹਾਂ। ਜਿਨ੍ਹਾਂ ਦੀ ਪ੍ਰੋਬਲਮ ਜ਼ਿਆਦਾ ਹੁੰਦੀ ਹੈ, ਉਹਨਾਂ ਨੂੰ ਦੋ ਟਾਈਮ। ਪੀਣ ਵਾਲੀ ਦਵਾਈ ਵੀ ਸਵੇਰੇ ਸ਼ਾਮ ਲੈਣੀ ਹੈ। ਤੇ ਜਿਹੜਾ ਇਹ ਤੁਹਾਨੂੰ ਮੈਂ ਦੱਸਿਆ, ਸਾਡੀ ਜਿਹੜੀ ਸਟੈਮ ਸੈੱਲ ਬੇਸਡ ਮੈਡੀਸਨ ਹੈਗੀ ਹੈ, ਜਿਹੜਾ ਇਹ ਪਾਊਚ ਹੈ, ਕਈਆਂ ਨੂੰ ਤਾਂ ਅਸੀਂ ਇੱਕ ਟਾਈਮ ਖਾਣ ਨੂੰ ਦਿੰਦੇ ਹਾਂ ਤੇ ਕਈਆਂ ਨੂੰ ਇਹ ਦੋ ਟਾਈਮ। ਕੰਪਲੀਟਲੀ ਡਿਪੈਂਡਸ ਕਿ ਪ੍ਰੋਬਲਮ ਕੀ ਹੈ। ਹੁਣ ਦੇਖੋ, ਅਗਰ ਕਿਸੇ ਨੂੰ ਕੋਈ ਛੋਟੀ ਦਿੱਕਤ ਹੈ, ਜਿਵੇਂ ਪਿੰਪਲਸ ਵਗੈਰਾ ਹੋ ਗਏ, ਹਲਕੀ ਫੁਲਕੀ ਇੱਦਾਂ ਦੀ ਦਿੱਕਤ ਹੈਗੀ ਹੈ, ਉਹਨਾਂ ਨੂੰ ਅਲੱਗ ਤਰੀਕੇ ਨਾਲ ਦਿੰਦੇ ਹਾਂ। ਹੁਣ ਜਿਵੇਂ ਅਗਰ ਕੋਈ ਸੋਰੇਸਿਸ ਵਰਗੀ ਪ੍ਰੋਬਲਮ ਦਾ ਪੇਸ਼ੈਂਟ ਆ ਰਿਹਾ, ਤਾਂ ਉਹਨਾਂ ਨੂੰ ਕਈ ਵਾਰੀ ਅਸੀਂ ਦੋ ਟਾਈਮ ਵੀ ਐਡਵਾਈਸ ਕਰਦੇ। ਕੰਪਲੀਟਲੀ ਡਿਪੈਂਡਸ ਕਿ ਪ੍ਰੋਬਲਮ ਕਿੰਨੀ ਹੈ, ਕਦੋਂ ਤੋਂ ਹੈ, ਕੀ ਹੈ।
ਓਕੇ।
ਹਾਂਜੀ।
ਅੱਛਾ, pimple ਦਾ ਤੁਸੀਂ ਗੱਲ ਕੀਤਾ, ਬਿਲਕੁਲ ਛੋਟੀ ਜੀ ਵਾਕਈ ਕਹਿਣ ਦੀ ਗੱਲ ਹੈ ਕਿ ਲੜਕੀਆਂ ਲਈ ਵੱਡੀ ਚੀਜ਼ ਹੋ ਜਾਂਦੀ ਹੁੰਦੀ ਹੈ। ਅਗਰ ਅਸੀਂ ਕਿਸੇ ਨੂੰ ਦੱਸਦੇ ਹਾਂ ਤਾਂ pimple ਹੈ, it's okay ਹੋ ਜਾਊਗਾ। ਪਰ ਉਹ pimple ਨੂੰ ਠੀਕ ਕਰਨ ਦੇ ਲਈ ਅਸੀਂ ਪਤਾ ਨਹੀਂ ਕਿੰਨੇ ਤਰ੍ਹਾਂ ਦੇ ਡਾਕਟਰਸ ਕੋਲ ਵੀ ਹਾਲਾਂਕਿ ਕਈ ਚਲੇ ਜਾਂਦੇ, ਡਾਕਟਰ ਕੋਲੇ ਜਾਣ ਦੇ ਬਜਾਏ ਮੈਡੀਕਲ ਚਲੇ ਜਾਂਦੇ ਹੁੰਦੇ ਆ। ਤਾਂ ਉਹਦਾ ਨੁਕਸਾਨ ਵੀ ਕਈਆਂ ਨੂੰ, ਮੇਰੇ ਐਕਚੁਅਲੀ ਨੋਨ ਦੇ ਵਿੱਚ ਹੀ ਮੈਂ ਦੇਖਿਆ, ਮੇਰੀ ਇੱਕ ਫਰੈਂਡ ਹੀ ਸੀਗੀ, ਉਹ ਗਈ ਡਾਕਟਰ ਕੋਲੇ। ਠੀਕ ਆ, ਡਾਕਟਰ ਨੇ ਕੁਝ ਵੀ ਦਿੱਤਾ, ਕੋਈ ਕਰੀਮ ਦਿੱਤੀ ਕਿ ਅਪਲਾਈ ਕਰੋ, ਬਟ ਉਹਦੇ ਨਾਲ ਜਿੱਦਾਂ ਤੁਸੀਂ ਗੱਲ ਕਰ ਰਹੇ ਸੀ ਨਾ ਕਿ ਫੇਸ ਬਰਨ ਹੋ ਗਿਆ, ਉਹਦਾ ਵੀ ਵਾਕਈ ਉੱਦਾਂ ਹੋ ਗਿਆ, ਪ੍ਰੋਪਰ ਈਚਿੰਗ ਹੋ ਗਈ, ਰੈਸ਼ਿਜ਼ ਹੋ ਗਏ।
ਹਾਂਜੀ ਹਾਂਜੀ
ਤਾਂ ਮਤਲਬ ਓਬਵੀਅਸ ਡਾਇਰੈਕਟ ਮੈਡੀਕਲ ਤੇ ਜਾਣਾ ਚਾਹੀਦਾ ਇਦਾਂ?
ਨਹੀਂ, ਦੇਖੋ, ਮੈਂ ਤੁਹਾਨੂੰ ਇਹ ਕਿਹਾ ਨਾ ਕਿ ਤੁਸੀਂ ਜਾਓ। ਦੇਖੋ, ਮੇਰੀ ਗੱਲ ਸੁਣੋ, ਜਿਹੜੇ ਬੰਦੇ ਨੇ ਇੰਨੇ ਸਾਲ ਲਾ ਕੇ ਪੜ੍ਹਾਈ ਕੀਤੀ ਹੈ, ਡਿਗਰੀ ਲਈ ਹੈ, ਆਬਵੀਅਸ ਜਿਹੀ ਗੱਲ ਹੈ, ਉਹਦੇ ਕੋਲ ਕੁਝ ਤਾਂ ਨੌਲੇਜ ਹੋਏਗੀ ਨਾ। ਇਸ ਕਰਕੇ ਬਿਨਾਂ ਸੋਚੇ ਸਮਝੇ ਕਿਸੇ ਕੋਲ ਵੀ ਜਾ ਕੇ ਕੋਈ ਵੀ ਦਵਾਈ ਨਹੀਂ ਲੈਣੀ ਚਾਹੀਦੀ। ਪ੍ਰੋਪਰ ਡਾਕਟਰ ਕੋਲ ਜਾਓ, ਉਹਨੂੰ ਪ੍ਰੋਪਰ ਆਪਣੀ ਪ੍ਰੋਬਲਮ ਦੱਸੋ, ਕੀ ਹੈ ਕੀ ਨਹੀਂ ਹੈ। ਜਿਸ ਤਰ੍ਹਾਂ ਉਹ ਐਡਵਾਈਸ ਕਰਦੇ ਨੇ, ਉਸ ਐਡਵਾਈਸ ਨੂੰ ਫੋਲੋ ਕਰੋ, ਖੁਦ ਡਾਕਟਰ ਨਾ ਬਣੋ ਬਿਲਕੁਲ ਵੀ।
ਜੀ, ਅੱਛਾ, ਹੁਣ ਇਹ ਮੈਡੀਸਿਨ ਜਿੰਨੇ ਵੀ ਆਪਣੇ ਜਿਹੜੇ ਸਕਿਨ ਪ੍ਰੋਬਲਮਸ ਆਪਾਂ ਦੱਸੀ ਹੈ, ਸਾਰਿਆਂ ਨੂੰ ਹੀਲ ਕਰਦੀ?
ਬਿਲਕੁਲ, ਮੈਂ ਜਿਵੇਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਹੀ ਦੱਸਤਾ ਸੀਗਾ ਕਿ ਜਿਹੜੀ ਇਹ ਸਾਡੀ ਮੈਡੀਸਨ ਹੈ, 40 ਪ੍ਰਕਾਰ ਦੇ ਜਿਹੜੇ ਚਰਮ ਰੋਗ ਨੇ, ਸਕਿਨ ਪ੍ਰੋਬਲਮਸ ਨੇ, ਉਹਨਾਂ ਸਾਰੀਆਂ ਨੂੰ ਹੀ ਜੜ ਤੋਂ ਠੀਕ ਕਰਦੀ ਹੈ।
ਔਰ ਇਹਦਾ ਕੋਰਸ ਕਿੰਨੇ ਟਾਈਮ ਦਾ ਰਹਿੰਦਾ?
ਦੇਖੋ, ਸਾਡੀ ਜਿਹੜੀ ਇਹ ਮੈਡੀਸਨ ਹੈ, ਇਹਦਾ ਜਿਹੜਾ ਕੋਰਸ ਹੈਗਾ ਉਹ 3 to 4 months ਦਾ ਹੀ ਰਹਿੰਦਾ ਹੈ, ਠੀਕ ਹੈ। ਜਦੋਂ ਤੁਸੀਂ ਲੈਣਾ ਸਟਾਰਟ ਕਰੋਗੇ, ਡਿਪੈਂਡਿੰਗ ਔਨ the problem ਔਰ ਕਿੰਨੀ ਪੁਰਾਣੀ ਬਿਮਾਰੀ ਹੈ, ਤੁਹਾਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਏਗਾ 10 ਤੋਂ 15 ਦਿਨਾਂ ਦੇ ਵਿੱਚ ਵਿੱਚ ਹੀ।
Thank you so much doctor, ਇਹ ਤਮਾਮ ਜਾਣਕਾਰੀ ਦੇ ਲਈ। ਤਾਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਹੋਏਗੀ, ਕਿਉਂਕਿ ਇਹ ਤੁਹਾਡੇ ਫਾਇਦੇ ਦੇ ਲਈ ਹੈ। ਤਾਂ ਜ਼ਰੂਰ ਏਪੈਕਸ ਦੇ ਨਾਲ ਤੁਸੀਂ ਕੰਟੈਕਟ ਕਰੋ ਜੇਕਰ ਤੁਹਾਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਸਕਿਨ ਪ੍ਰੋਬਲਮ ਹੈ। ਤਾਂ ਕੋਈ ਘਰ ਦੇ ਵਿੱਚ ਕੋਈ ਰੈਮੇਡੀ ਨਾ ਇਸਤੇਮਾਲ ਕਰੋ, ਕਿਉਂਕਿ ਉਹ ਤੁਹਾਡੇ ਲਈ ਹਾਨੀਕਾਰਕ ਹੋ ਸਕਦੀ ਹੈ। ਤਾਂ ਜ਼ਰੂਰ ਡਾਕਟਰਸ ਦੇ ਨਾਲ ਜ਼ਰੂਰ ਕੰਸਲਟ ਕਰਕੇ ਹੀ ਮੈਡੀਸਿਨ ਲਓ।